ferozpur ਵਿੱਚ ਗੋਲੀਆਂ ਚੱਲਣ ਦੀਆਂ ਘਟਨਾਵਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਬੇਸ਼ੱਕ ਸਰਕਾਰ ਬਦਲ ਚੁੱਕੀ ਹੈ, ਪਰ ਹਾਲਾਤ ਪਹਿਲਾਂ ਵਾਲੇ ਹੀ ਨਜ਼ਰ ਆ ਰਹੇ ਨੇ। ਇਸੇ ਤਰ੍ਹਾਂ ਅੱਜ ferozpur ਕੈਂਟ ਵਿੱਚ ਇੱਕ ਐਨਕਾਂ ਦੀ ਦੁਕਾਨ ਤੇ ਕਬਜ਼ਾ ਕਰਨ ਆਏ ਕੁਝ ਨੌਜਵਾਨਾਂ ਨੇ ਗੋਲੀਆਂ ਚਲਾ ਦਿੱਤੀਆਂ, ਜਿਸ ਨਾਲ ਪੂਰੇ ਬਾਜ਼ਾਰ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ। ਉੱਥੇ ਹੀ ਬਾਜ਼ਾਰ ਵਾਲਿਆਂ ਇੱਕ ਨੌਜਵਾਨ ਨੂੰ ਕਾਬੂ ਕਰ ਲਿਆ ਅਤੇ ਉਸ ਨੂੰ ਪੁਲਿਸ ਹਵਾਲੇ ਕਰ ਦਿੱਤਾ ਗਿਆ। ਮੌਕੇ ਤੇ ਪਹੁੰਚੀ ਪੁਲਿਸ ਵੱਲੋਂ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ।
ਦੇਖੋ, ਦੋ ਵਾਰੀ ਸਾਡੀ ਦੁਕਾਨ ਦੇ ਮੁਲਾਜ਼ਮ ਹੈ।
ਕੌਣ ਮੁਲਾਜ਼ਮ ਹੈ?
ਇਹ ਜਿਹੜਾ ਮੁੰਡਾ ਹੈ।
ਕੀ ਨਾਮ ਹੈ?
ਸੁਨੀਲ ਕੁਮਾਰ ਨਰੂਲਾ।
ਸੁਨੀਲ ਨਰੂਲਾ, ਇਹ ਰਿਸ਼ਤੇਦਾਰ ਹੈ ਤੁਹਾਡਾ?
ਹਾਂਜੀ।
ਕੀ ਰਿਸ਼ਤੇਦਾਰੀ ਹੈ?
ਇਹ ਤਾਏ ਦਾ ਮੁੰਡਾ ਹੈ ਜੀ।
ਮਤਲਬ ਸੁਰਿੰਦਰ ਜੀ ਦੇ ਵੱਡੇ ਭਾਈ ਦਾ ਮੁੰਡਾ?
ਹਾਂ।
ਸੁਰਿੰਦਰ ਜੀ ਦੇ ਵੱਡੇ ਭਾਈ ਦਾ ਨਾਮ?
ਤਿਲਕ ਰਾਜ। ਤੇ ਇਹ ਸਵੇਰੇ ਆ ਕੇ ਮੈਨੂੰ ਧਮਕਾ ਕੇ ਗਿਆ, ਮੈਨੂੰ ਕਿਹਾ
ਅੱਛਾ, ਸੁਨੀਲ ਕੁਮਾਰ ਨਰੂਲਾ ਤੁਹਾਡੇ ਕੋਲੇ ਕੰਮ ਕਰਦਾ ਸੀ?
ਹਾਂਜੀ, ਮੁਲਾਜ਼ਮ ਸੀ ਤੇ ਤਨਖਾਹ ਤੇ ਲੱਗਾ ਹੋਇਆ ਸੀਗਾ।
ਕਿੰਨੇ ਟਾਈਮ ਤੋਂ?
ਇਹ ਜਦੋਂ ਕੋਵਿਡ ਹੁਣ ਸਟਾਰਟ ਖਤਮ ਹੋਇਆ, ਕੋਵਿਡ ਚੱਲਦਾ ਪਿਆ ਸੀ ਨਾ, ਉਦੋਂ ਹੀ ਕੀਤਾ ਹੈ।
ਪਿਛਲੇ ਸਾਲ 2021 ਚ ਹੀ?
ਹਾਂਜੀ।
ਤੁਸੀਂ ਨਾ ਆਪ ਹੀ ਰੱਖਿਆ ਸੀ ਇਹਨੂੰ ਕੰਮ ਤੇ ਜਾਂ ਆਪ ਆਇਆ ਸੀ ਜਾਂ ਕਿੱਦਾਂ?
ਇਹ ਆਇਆ ਸੀਗਾ, ਇਹ ਕਹਿੰਦਾ ਸੀਗਾ ਮੈਨੂੰ ਰੱਖ
ਵੀ ਮੇਰੇ ਕੋਲ ਕੰਮ ਕਰ ਹੈ ਨਹੀਂ, ਮੈਨੂੰ ਕੰਮ ਤੇ ਰੱਖ। ਅੱਛਾ, ਤੁਸੀਂ ਕੰਮ ਤੇ ਰੱਖ ਲਿਆ।
ਹਾਂਜੀ।
ਬੰਦੂਕ ਕਿੱਥੇ ਆ 12 ਬੋਰ ਜਿਹੜੀ ਕਹਿੰਦੇ ਹੋ, ਜਿਹਨੇ ਚਲਾਇਆ ਵਾ? ਲੈ ਕੇ ਭੱਜ ਗਿਆ ਨਾਲ ਦਾ। ਨਹੀਂ, 12 ਬੰਦੂਕ ਲੈ ਕੇ ਭੱਜ ਗਿਆ।
ਲਿਆ ਤੁਸੀਂ ਇਹਦੇ ਦੌਰਾਨ ਕਦੇ ਕੋਈ ਗੱਲਬਾਤ ਕਿਸੇ ਤਰ੍ਹਾਂ ਦੀ ਤੁਹਾਡੇ ਫਾਦਰ ਸਾਹਿਬ ਨਾਲ?
ਡੈਡੀ ਪਰੇਸ਼ਾਨ ਸੀਗੇ ਕਿ ਮੈਨੂੰ ਪਰੇਸ਼ਾਨ ਬਹੁਤ ਕਰਦਾ ਹੈ।
ਕਿਸ ਗੱਲ ਨੂੰ ਲੈ ਕੇ ਪਰੇਸ਼ਾਨ ਕਰਦਾ ਸੀ?
ਪਰੇਸ਼ਾਨ ਕਰਦਾ ਸੀ ਕਿ ਡੈਡੀ ਕਹਿੰਦਾ ਮੈਂ ਜੋ ਕਹਿੰਦਾ ਉਹ ਕੰਮ ਨਹੀਂ ਕਰਦਾ, ਆਪਣੀਆਂ ਮਰਜ਼ੀਆਂ ਹੀ ਕਰਦਾ ਆ, ਕਿ ਮੈਂ ਬਹੁਤ ਪਰੇਸ਼ਾਨ ਆ। ਮੈਨੂੰ ਕਈ ਵਾਰੀ ਕਿਹਾ ਡੈਡੀ ਨੇ।
ਅੱਛਾ ਜੀ।
ਡੈਡੀ ਨੂੰ ਮੈਂ ਕਿਹਾ, ਡੈਡੀ ਕਹਿੰਦਾ ਚੱਲ ਹੁਣ ਕਰ ਵੀ ਕੀ ਸਕਦੇ ਆ, ਚੱਲ ਕੋਈ ਗੱਲ ਨਹੀਂ।
ਤੁਹਾਡਾ ਕੀ ਨਾਮ ਹੈ ਜੀ?
ਮਮਤਾ ਨਰੂਲਾ।
ਤੁਸੀਂ ਕਿੰਨੇ ਭਾਈ ਭੈਣ ਹੋ ਜੀ?
ਮੈਂ ਇਕੱਲੀ ਆਪਣੀ।
ਕੱਲਮ ਕੱਲੇ ਹੋ ਤੁਸੀਂ, ਮਤਲਬ ਸੁਰਿੰਦਰ ਜੀ ਦੇ ਤੁਸੀਂ ਇਕੱਲੇ ਬੇਟੀ ਹੋ?
ਉਹ ਮੈਂ ਤਾਂ ਪਹਿਲਾਂ ਕਹੀ ਜਾਂਦਾ, ਮੇਰੇ ਕਿਰਾਏ ਤੇ ਰਹਿੰਦੀ ਹੈ, ਕਿਰਾਏ ਤੇ।
ਅੱਛਾ, ਇਹ ਦੁਕਾਨ ਤੁਹਾਡੀ ਕਿਰਾਏ ਦੀ ਹੈ ਕਿ ਆਪਦੀ ਹੈ?
ਨਹੀਂ, ਆਪਣੀ ਪਿਤਾ ਜੀ ਦੀ।
ਪਿਤਾ ਜੀ ਦੀ ਦੁਕਾਨ ਹੈ। ਅੱਛਾ, ਹੁਣ ਇਹਨੂੰ ਸੁਨੀਲ ਨੂੰ ਕੀ ਲਾਲਚ ਸੀਗਾ?
ਇਹ ਮਿਲ ਜਾਵੇ।
ਦੁਕਾਨ ਮੈਨੂੰ ਮਿਲ ਜੇ।
ਅੱਛਾ।
ਦੁਕਾਨ ਤੇ ਕਬਜ਼ਾ ਕਰਨਾ
ਦੁਕਾਨ ਤੇ ਕਬਜ਼ਾ ਕਰਨਾ।
ਅੱਛਾ, ਅੱਜ ਤੁਸੀਂ ਘਰ ਸੀਗੇ?
ਹਾਂਜੀ, ਮੇਰੇ ਕੋਲ ਦੋ ਵਾਰੀ ਆਇਆ ਧਮਕਾਉਣ ਵਾਸਤੇ।
ਘਰੇ?
ਹਾਂ।
ਤੁਹਾਡੇ ਫਾਦਰ ਦੀ ਡੈਥ ਤੋਂ ਬਾਅਦ?
ਹਾਂ।
ਅੱਛਾ, ਕੀ ਕਹਿੰਦਾ ਜੀ ਘਰ ਆਇਆ ਜਦੋਂ?
ਕਹਿੰਦਾ ਦੁਕਾਨ ਖੋਲ, ਮੇਰਾ ਗੁਜ਼ਾਰਾ ਨਹੀਂ ਹੁੰਦਾ। ਮੈਂ ਕਿਹਾ ਸਿਰਫ 2 ਦਿਨ ਰੁਕ ਜਾ, ਪਿਤਾ ਜੀ ਦਾ ਪਰਸੋਂ ਬੁੱਧਵਾਰ ਸਤਾਰੀਆ ਕਰਨਾ, ਉਸ ਤੋਂ ਮੈਂ ਤੇਰੇ ਨਾਲ ਬੈਠਾਂਗੀ।
ਕੁੱਲ 5-6 ਬੰਦੇ ਸੀਗੇ ਜੀ।
ਤੇ ਇਹ ਕਹਿੰਦਾ ਨਹੀਂ, ਮੇਰਾ ਦੁਕਾਨ ਮੈਂ ਅੱਜ ਖੋਲਣੀ ਹੀ ਖੋਲਣੀ ਹੈ।
ਦੋ ਜਣੇ ਪਹਿਲਾਂ ਅੰਦਰ ਵੜੇ ਹੱਥਾਪਾਈ ਕਰਨ ਵਾਸਤੇ।
ਮੈਂ ਕਿਹਾ ਵੀਰੇ 2 ਦਿਨ ਰੁਕ ਜਾ, 2 ਦਿਨ ਦੀ ਗੱਲ ਕਿਹੜੀ ਹੁੰਦੀ ਹੈ? ਤੇ ਇਹ ਮੰਨਿਆ ਹੀ ਨਹੀਂ ਕਦੀ। ਪਹਿਲਾਂ ਜਨਾਨੀ ਨਾਲ ਲਾ ਕੇ ਸਿਰੇ ਧਮਕਾ ਕੇ ਗਿਆ।
ਜਦੋਂ ਹੈ ਤਾਂ ਤੁਹਾਡੇ ਨੌਕਰ ਨੇ ਦੁਕਾਨ ਤੇ।
ਹਾਂਜੀ।
ਤੇ ਐਂ ਤਾਂ ਨਹੀਂ ਵਿਚਾਲੇ ਕੁਝ ਲਿਖਤ ਲੁਖਤ ਕਰੀ ਬੈਠੇ ਹੋ?
ਨਹੀਂ ਜੀ, ਕੋਈ, ਸਾਰੀ ਮੇਰੇ ਨਾਮ ਹੀ ਹੈ।
ਤੁਹਾਡੇ ਨਾਲ?
ਹਾਂਜੀ।
ਇਹ ਦੁਕਾਨ ਉਹ ਮਾਲਕੀ ਤੁਹਾਡੇ ਨਾਲ ਹੁੰਦੀ ਹੈ?
ਮੇਰੇ ਡੈਡੀ ਦੀ ਹੋਈ।
ਅਬ ਤੁਹਾਡੀ ਹੋਈ ਹੈ?
ਹਾਂਜੀ।
ਤੁਸੀਂ ਇਕੱਲੇ ਹੀ?
ਹਾਂਜੀ, ਕੱਲੀ ਹੈ ਜੀ, ਬੇਟੀ ਹੈ।
ਬ੍ਰਦਰ ਵਗੈਰਾ?
ਨਹੀਂ ਜੀ, ਕੋਈ ਨਹੀਂ।
ਤੁਸੀਂ ਹੋਏ ਉਹ ਕਿਸੇ ਐਸੀ ਤਰ੍ਹਾਂ ਕਹਿੰਦੇ ਵੀ ਅਸੀਂ ਬਹਿਣਾ ਜਾਂ ਅਸੀਂ ਖੋਲ੍ਹਣੀ ਆ?
ਉਹ ਬਸ ਰੱਖਿਆ ਹੋਇਆ ਸੀਗਾ ਨਾ ਕਿ ਅਸੀਂ ਇੱਕ ਮੁਲਾਜ਼ਮ ਰੱਖਿਆ ਹੋਇਆ 1.5 ਕੁ ਸਾਲ ਤੋਂ, ਜਦੋਂ ਦਾ ਕੋਵਿਡ ਸ਼ੁਰੂ ਹੋਇਆ, ਤੇ ਉਹ ਅਸੀਂ ਉਹਨੂੰ ਮਤਲਬ 12,000 ਰੁਪਏ ਦਿੰਦੇ ਆ ਤੇ ਉਹ ਆਂਦਾ ਨੌਕਰ ਦੀ ਤਰ੍ਹਾਂ ਕੰਮ ਕਰਦਾ।
ਤੇ ਉਹਨੂੰ ਹੁਣ ਪਿਤਾ ਜੀ ਦੀ ਡੈਥ ਹੋ ਗਈ ਆ 5 ਅਪ੍ਰੈਲ ਨੂੰ, ਤੇ ਉਹ ਹੁਣ ਅਸੀਂ ਆਹ ਫੁੱਲ ਉਤਾਰ ਕੇ ਆਏ ਆ ਹਰਿਦੁਆਰ ਤੋਂ ਪਰਸੋਂ, ਤੇ ਇਹਨੂੰ ਬੁੱਧਵਾਰ ਸਤਾਰੀਆ ਕਰਨਾ ਸੀ ਇਹਦਾ ਪਿਓ ਦਾ, ਤੇ ਮੈਂ ਇਹਨੂੰ ਕਿਹਾ ਕਿ 2 ਦਿਨ ਰੁਕ ਜਾ, ਮੈਂ ਤੇਰੇ ਨਾਲ ਹੀ ਦੁਕਾਨ ਤੇ ਜਾਵਾਂਗੀ, ਤੇ ਉਹ 2 ਦਿਨ ਦੁਕਾਨ ਬੰਦ ਕਰ ਦੇ, ਸ਼ਾਂਤੀ ਰੱਖ, ਮੈਨੂੰ ਸਾਰਾ ਸਮਾਨ ਇਕੱਠਾ ਕਰਨ ਦੇ। ਤੇ ਸਵੇਰੇ ਵੀ ਆ ਕੇ ਮੈਨੂੰ ਧਮਕਾ ਕੇ ਗਿਆ ਆਪਣੀ ਘਰਵਾਲੀ ਨਾਲ ਆ ਕੇ ਕਿ ਤੂੰ ਦੁਕਾਨ ਖੋਲ, ਦੁਕਾਨ ਨਹੀਂ ਬੰਦ ਕਰਨੀ, ਨਹੀਂ ਤਾਂ ਮੈਨੂੰ ਚਾਬੀ ਦੇ। ਬੜਾ ਬੋਲ ਕੇ ਗਿਆ। ਉਸ ਤੋਂ ਬਾਅਦ ਫਿਰ ਆਪਣੇ ਮੁੰਡੇ ਨੂੰ ਲੈ ਕੇ ਆਇਆ ਉਸ ਤੋਂ ਬਾਅਦ ਡੇਢ ਦੋ, ਮਤਲਬ 1:15, 1:30 ਵਜੇ ਦੇ ਕਰੀਬ, ਤੇ ਉਹਨਾਂ ਨੇ ਵੀ ਮੈਨੂੰ ਬੜੀਆਂ ਗੰਦੀਆਂ ਮੁੰਡੇ ਨੇ ਗਾਲਾਂ ਕੱਢੀਆਂ, ਜਿਹੜਾ ਸ਼ਿਵਮ ਜਿਹਨੇ ਹੁਣ ਫਾਇਰ ਕੀਤਾ ਉਹਨੂੰ ਵੀ। ਮੈਨੂੰ ਕਹਿੰਦਾ ਦੁਕਾਨ ਖੋਲ, ਮੈਂ ਕਿਹਾ ਨਹੀਂ, ਤੂੰ 2 ਦਿਨ ਰੁਕ ਜਾ। ਤੇ ਇਹ ਗਾਲਾਂ ਕੱਢਦੇ ਕੱਢਦੇ ਨਿਕਲ ਗਏ। ਤੇ ਥੋੜੀ ਦੇਰ ਬਾਅਦ ਮੈਨੂੰ ਚਾਚਾ ਜੀ ਦਾ ਫੋਨ ਆਇਆ, ਚਾਚਾ ਜੀ ਦੀ ਦੁਕਾਨ ਹੈਗੀ ਹੈ ਇੱਥੇ, ਤੇ ਉਹਨਾਂ ਨੇ ਕਿਹਾ ਕਿ ਤੇਰੇ ਜਿਹੜੇ ਤਾਲੇ ਲੱਗੇ ਸੀ ਨਾ ਤੇ ਉਹ ਤੋੜਤੇ ਨੇ ਤੇ ਤੋੜ ਕੇ ਅੰਦਰ ਵੜ ਗਿਆ ਆ। ਤੇ ਮੈਨੂੰ ਖਬਰ ਜਿਵੇਂ ਹੀ ਮਿਲੀ ਤੇ ਮੈਂ ਇੱਥੇ ਭੱਜੀ ਭੱਜੀ ਆਈ ਤੇ ਇੱਥੇ ਬੈਠਾ ਹੋਇਆ ਸੀ ਤੇ ਮੁੰਡਾ ਉੱਥੇ ਸੀਗਾ, ਤੇ ਮੈਂ ਉਹਨੂੰ ਕਿਹਾ ਕਿ ਨਿਕਲ ਇੱਥੋਂ, ਚਾਚੇ ਹਰੀ ਵੀ ਸਾਰੇ ਨੇ ਉਹਨੂੰ ਕੱਢਣ ਤੇ ਲੱਗੇ ਹੋਏ ਸੀਗੇ, ਪਰ ਉਹ ਨਿਕਲਦਾ ਨਹੀਂ ਸੀ ਪਿਆ। ਤੇ ਫਿਰ ਉਹਦੇ ਮੁੰਡੇ ਨੇ ਬਦਮਾਸ਼ ਮੁੰਡੇ ਨਾਲ ਬੁਲਾਏ ਹੋਏ ਸੀਗੇ ਤੇ ਫਿਰ ਉਹਨੇ ਫਾਇਰ ਕਰ ਦਿੱਤਾ। ਤੇ ਫਿਰ ਮੈਂ ਤੇ ਮੇਰੇ ਚਾਚੇ ਦਾ ਮੁੰਡਾ ਅਸੀਂ ਰਲ ਕੇ ਥਾਣੇ ਗਏ, ਪੁਲਿਸ ਬੁਲਾ ਕੇ ਲਿਆਏ ਤੇ ਫਿਰ ਪੁਲਿਸ ਉਹਨੂੰ ਫੜ ਕੇ ਲੈ ਗਈ।
ਜਿਹੜੇ ਸੁਨੀਲ ਹੈਗਾ, ਇਹਨਾਂ ਦੀ ਦੁਕਾਨ ਤੇ ਕਬਜ਼ਾ ਕਰਨਾ ਚਾਹੁੰਦੇ, ਇਹ ਨਰੂਲਾ ਜੀ ਦੇ ਤੁਹਾਡੇ ਕੀ ਲੱਗਦੇ?
ਇਹ ਭਰਾ ਦਾ ਮੁੰਡਾ ਸੀ, ਇਹਦੇ ਕੋਲ ਕੋਈ ਕੰਮ ਨਹੀਂ ਸੀ ਹੈਗਾ ਤੇ ਇਹਨੂੰ ਤਰਸ ਖਾ ਕੇ ਅਸੀਂ ਦੁਕਾਨ ਤੇ ਰੱਖਿਆ ਸੀਗਾ।
ਜੀ, ਹੁਣ ਹੋਰ ਕੀ ਰੌਲਾ ਕੀ ਇਹਦਾ, ਹੋਰ ਵੀ ਕੋਈ ਕਬਜ਼ਾ ਕਰਨਾ ਚਾਹੁੰਦਾ?
ਹਾਂਜੀ। ਬਸ ਇਹ ਰੋਲਾ ਕੋਈ ਨਹੀਂ, ਇਹ ਚਾਹੁੰਦਾ ਸੀ ਕਿ ਮੈਂ ਦੁਕਾਨ ਇਹ ਇਕੱਲੀ ਇਕੱਲੀ ਹੈਗੀ ਹੈ ਤੇ ਇਹਨੂੰ ਮੈਂ ਪ੍ਰੈਸ਼ਰਾਈਜ਼ ਕਰ ਲਵਾਂ ਤੇ ਦੁਕਾਨ ਹੜੱਪ ਲਵਾਂ ਮੈਂ।
ਤੁਹਾਡੀ ਰਿਸ਼ਤੇਦਾਰੀ ਪੈਂਦੀ ਹੈ, ਇਹਨਾਂ ਨੇ ਇੱਥੇ ਆ ਕੇ ਗੋਲੀਆਂ ਚਲਾਈਆਂ, ਤੁਹਾਨੂੰ ਲੱਗਦਾ ਇਹਨਾਂ ਕੋਲ ਅਸਲਾ ਪਹਿਲਾਂ ਹੈਗਾ ਸੀ?
ਵੀਰ ਜੀ, ਜਿਹਨੂੰ ਮੁੰਡੇ ਨੂੰ ਅਰੈਸਟ ਕੀਤਾ ਆ, ਇਹ ਮੁੰਡਾ ਪਹਿਲਾਂ ਵੀ ਫਰਾਰ ਰਿਹਾ ਇਸੇ ਮਾਮਲੇ ਵਿੱਚ। ਇਹਨੇ ਪਹਿਲਾਂ ਵੀ ਇਹੀ ਕੰਮ ਕੁਮ ਕੀਤੇ ਆ। ਪੁਲਿਸ ਇਹਨੂੰ ਫੜਦੀ ਸੀ ਤੇ ਫਰਾਰ ਹੋ ਗਿਆ ਸੀਗਾ। ਕਿੰਨੀ ਦੇਰ ਫਰਾਰ।
ਤੁਹਾਨੂੰ ਕੀ ਲੱਗਦਾ ਅਸਲਾ ਲਾਇਸੈਂਸੀ ਸੀ ਜਾਂ ਦੇਸੀ?
ਨਾ ਨਾ, ਲਾਇਸੈਂਸ ਵਗੈਰਾ ਇਹਦੇ ਕੋਲ ਕੋਈ ਵੀ ਨਹੀਂ ਹੈਗਾ ਸੀ। ਇਹ ਐਵੇਂ ਹੀ, ਇਹ ਮਤਲਬ ਨਸ਼ੇ ਵੀ ਕਰਦਾ ਆ ਤੇ ਅਸਲਾ ਉਸਲਾ ਵਾਲਾ ਕੰਮ ਵੀ ਸਾਰਾ ਕਰਦਾ।
ਕੀ ਨਾਮ ਕੀ ਹੈ ਜੀ ਤੁਹਾਡਾ?
ਮੇਰਾ ਮਮਤਾ ਨਰੂਲਾ।
ਸਰ, ਜਿਹੜੀ ਅੱਜ ਗੋਲੀਆਂ ਚਲਾਈਆਂ ਗਈਆਂ, ਕੀ ਮੈਟਰ ਸੀਗਾ ਸਰ ਇੱਥੇ?
ਬ੍ਰਦਰ, ਮੈਟਰ ਇਹ ਆ, ਇਹ ਜਿਹੜੀ ਦੁਕਾਨ ਆ ਜੋਤੀ ਆਪਟੀਕਲ, ਮੇਨ ਬਾਜ਼ਾਰ ਕੈਂਟ 'ਚ ਪੈਂਦੀ ਆ। ਇਹਦੇ ਜਿਹੜੇ ਮਾਲਕ ਸੀਗੇ ਸੁਰਿੰਦਰ ਕੁਮਾਰ ਨਰੂਲਾ ਜੀ ਸੀਗੇ, ਉਹ ਹੁਣ 5 ਅਪ੍ਰੈਲ ਨੂੰ ਉਹਨਾਂ ਦੀ ਡੈਥ ਹੋ ਗਈ। ਉਹਨਾਂ ਦੇ ਜਿਹੜਾ ਆਪਣੇ ਘਰਾਂ 'ਚ ਆਪਣੇ ਜਿਹੜੇ ਸੰਸਕਾਰ ਤੋਂ ਬਾਅਦ ਜਿਹੜੇ ਘਰ ਦੇ ਰੀਤੀ ਰਿਵਾਜ ਹੁੰਦੇ ਨੇ, ਉਹਨਾਂ ਦੇ ਹਲੇ ਚੱਲ ਰਹੇ ਸੀਗੇ। ਹੋਇਆ ਇਨ ਬਿਟਵੀਨ ਹੋਇਆ ਕਿ ਸੁਨੀਲ ਕੁਮਾਰ ਜਿਹੜਾ ਇਹਨਾਂ ਦਾ EMPLOYEE ਰੱਖਿਆ ਸੀ ਲਾਸਟ 2 ਸਾਲ ਤੋਂ, ਉਹ ਬੇਸਿਕਲੀ ਸੁਰਿੰਦਰ ਨਰੂਲਾ ਜੀ ਦਾ ਉਹ ਭਤੀਜਾ ਸੀਗਾ ਸਕਾ। ਉਹਨੂੰ ਇਹ ਲੱਗਣ ਲੱਗ ਗਿਆ ਕਿ ਮੈਂ ਥੋੜ੍ਹਾ ਜਿਹਾ ਜਲਦੀ ਕਰਕੇ ਇਸ ਦੁਕਾਨ ਤੇ ਆਪਣਾ ਕਬਜ਼ਾ ਜਮਾ ਲਵਾਂ, ਕਿਉਂਕਿ ਨਰੂਲਾ ਸਾਹਿਬ ਦੀ ਇੱਕ ਬੇਟੀ ਸੀਗੀ ਤੇ ਉਹਨੂੰ ਇਹ ਸੀ ਵੀ ਇਹਨਾਂ ਨੂੰ ਤਾਂ ਮੈਂ ਆਪਣੇ ਕੰਟਰੋਲ 'ਚ ਕਰਕੇ ਜਲਦੀ ਕਬਜ਼ਾ ਕਰਨਾ। ਅੱਜ ਕਰੀਬ 2 ਕੁ ਵਜੇ ਜਿਹੜਾ ਆਪਣੇ ਸੁਨੀਲ ਕੁਮਾਰ ਆ, ਇਹ ਆਪਣੇ ਬੇਟੇ ਸ਼ਿਵਮ ਨੂੰ ਨਾਲ ਲੈ ਕੇ ਆਇਆ, ਨਾਲ ਇੱਕ ਦੀਪਕ ਤੇ ਯੁਵਰਾਜ ਸੀ, ਦੋ ਜਣੇ ਹੋਰ, ਉਹਨਾਂ ਨੂੰ ਨਾਲ ਲੈ ਕੇ ਇਹਨੇ ਦੁਕਾਨ ਦਾ ਤਾਲਾ ਤੋੜਿਆ। ਤਾਲਾ ਤੋੜ ਕੇ ਇਹਨਾਂ ਨੇ ਇੱਥੇ ਦੁਕਾਨ ਤੇ ਕਬਜ਼ਾ ਕਰ ਲਿਆ। ਬਾਜ਼ਾਰ ਵਾਲਿਆਂ ਨੇ ਇਹਨੂੰ ਸਮਝਾਇਆ ਵੀ ਇਸ ਤਰ੍ਹਾਂ ਤੁਸੀਂ ਕਾਹਲ ਨਾ ਕਰੋ, ਤੁਹਾਡੀ ਬੈਠ ਕੇ ਗੱਲ ਕਰਾ ਦਿਆਂਗੇ, ਪਰ ਇਹਨਾਂ ਨੇ ਕਾਹਲ ਕੀਤੀ। ਉਸ ਤੋਂ ਬਾਅਦ ਬਾਜ਼ਾਰ ਵਾਲਿਆਂ ਨਾਲ ਇਹਨੇ ਪਹਿਲਾਂ ਹੱਥੋਂ ਪਾਈ ਜਿਵੇਂ ਕਲੇਸ਼ ਕਹਿ ਦਈਏ ਉਹ ਕੀਤਾ। ਇਹਨਾਂ ਦੀ ਭੈਣ ਸੀ ਜਿਹੜੀ ਮਮਤਾ ਨਰੂਲਾ, ਉਹਨੇ ਵੀ ਕਿਹਾ ਵੀ ਤੁਸੀਂ ਇਸ ਤਰ੍ਹਾਂ ਨਾ ਕਰੋ, ਪਰ ਇਹ ਨਹੀਂ ਮੰਨੇ। ਇਹਨਾਂ ਨੂੰ ਇੱਕ ਬੰਦੇ ਨੇ ਜਿਹੜਾ ਸ਼ਿਵਮ ਆ, ਉਹਨੇ 12 ਬੋਰ ਦਾ ਫਾਇਰ ਕਰਤਾ ਤੇ ਪਰ ਬਾਜ਼ਾਰ ਵਾਲਿਆਂ ਨੇ ਦਲੇਰੀ ਦਿਖਾ ਕੇ ਇਹ ਸ਼ਿਵਮ ਨੂੰ ਫੜ ਲਿਆ ਮੌਕੇ ਤੇ, ਉਹਨੂੰ ਸਾਡੇ ਹਵਾਲੇ ਕਰਤਾ। ਅਸੀਂ ਇਹਦੀ ਮੌਕੇ ਦੀ ਕਾਰਵਾਈ ਮੁਕੱਦਮਾ ਦਰਜ ਕਰ ਦੇਣ ਲੱਗੇ ਹਾਂ। ਜੋ ਗਾਹਾਂ ਤਫਤੀਸ਼ ਦੌਰਾਨ ਆਊਗਾ ਉਹ ਤੁਹਾਨੂੰ ਦੱਸ ਦਿੱਤਾ ਜਾਊ।
ਸਰ, ਅਸਲਾ ਲਾਇਸੈਂਸੀ ਸੀ ਜਾਂ?
ਸਾਨੂੰ ਜੀ ਦੇਸੀ ਕੱਟਾ ਦੱਸਿਆ ਜਾ ਰਿਹਾ, ਬਾਕੀ ਜਿਵੇਂ ਬਰਾਮਦਗੀ ਹੁੰਦੀ ਹੈ ਉਹ ਦੱਸ ਦਾਂਗੇ।
ਸਰ, ਕੁਝ ਬਰਾਮਦਗੀ ਵੀ ਹੋਈ ਹੈ ਉਹਨਾਂ ਕੋਲੋਂ ਕੋਈ ਨਹੀਂ?
ਆਹ ਦੋ ਰੌਂਦ ਨੇ ਜੀ, 12 ਬੋਰ ਦੇ ਮੌਕੇ ਤੋਂ ਮਿਲੇ ਆ ਤੇ ਬਾਕੀ ਜਦੋਂ ਬੰਦਾ ਫੜਿਆ ਜਾਂਦਾ ਉਹ ਪੁੱਛ ਕੇ ਸਾਹਮਣੇ ਗੱਲ ਆਉਂਦੀ ਹੈ।
ਅੱਜ ਜਿਹੜੀ ਇਹ ਛਾਉਣੀ ਬਾਜ਼ਾਰ ਦੇ ਵਿੱਚ ਗੋਲੀ ਚੱਲੀ ਹੈ, ਕੀ ਮਾਮਲਾ ਹੈਗਾ ਤੇ ਕਿਸ ਤਰ੍ਹਾਂ ਹੋਇਆ ਸਰ?
ਮਾਮਲਾ ਜੀ ਇਹਨਾਂ ਦਾ ਸਾਨੂੰ ਪਹਿਲਾਂ ਮੋਹਨ ਲਾਲ ਮੇਰੇ ਕੋਲ ਆਇਆ ਸੀਗਾ ਜਾਂ ਸੁਰਿੰਦਰ ਕੁਮਾਰ ਨਰੂਲੇ ਦਾ ਭਰਾ, ਉਹ ਆਏ ਸੀ।
ਜੀ। ਜੀ।
ਮੈਨੂੰ ਆਂਹਦੇ ਵੀ ਉਹਨਾਂ ਜਿੰਦਰੇ ਕੱਟ ਲਿਆ ਆ ਕੇ ਦੁਕਾਨ ਤੇ, ਤੇ ਆਪਾਂ ਚੱਲੀਏ ਉਹਨਾਂ ਕੋਲੇ, ਉਹਨਾਂ ਸਮਝਾਈਏ ਵੀ ਜੇ ਉਹਨਾਂ ਦਾ ਫੈਸਲਾ ਨਹੀਂ ਹੁੰਦਾ ਉਹਨਾਂ ਦੀ ਦੁਕਾਨ ਬੰਦ ਰੱਖੋ। ਤੇ ਮੈਂ ਵੀ ਨਾਲ ਆਇਆ ਤੇ ਉਹਨਾਂ ਦੇ ਦੋਵੇਂ ਲੜਕੇ ਵੀ ਆ ਤੇ ਮੋਹਨ ਲਾਲ ਵੀ ਨਾਲ ਹੀ ਆ। ਅਸੀਂ ਚਾਵੇ ਬੈਠੇ ਇੱਥੇ, ਉਹਨਾਂ ਨਾਲ ਗੱਲ ਬਾਤ ਕੀਤੀ ਵੀ ਆਪਾਂ 2 ਦਿਨ ਵੇਟ ਕਰੀਏ ਵੀ।
ਨਹੀਂ, ਰੌਲਾ ਕੀ ਸੀਗਾ ਇਹਨਾਂ ਦਾ?
ਰੌਲਾ ਇਹ ਸੀਗਾ, ਰੌਲਾ ਕੋਈ ਨਹੀਂ, ਇਹ ਤਾਂ ਨੌਕਰ 3000 ਰੁਪਇਆ ਹਫ਼ਤਾ ਲੈਂਦਾ ਹੈਗਾ ਮੁੰਡਾ। ਬਾਕੀ ਦਾ ਕੰਮ ਜੋ ਕੰਮ ਤੇ ਕੁੜੀ ਹੈ ਲੜਕੀ ਉਹਨਾਂ ਦੀ ਜਿਹੜੀ ਹੈਗੀ, ਅਸੀਂ ਆਹ ਲੜਕੀ ਆ ਜੂਗੀ ਤੇ ਸੋਮਵਾਰ ਨੂੰ ਦੁਕਾਨ ਤੇ ਇੱਥੇ ਬੈਠਾ ਕੋਈ, ਤੂੰ ਅੱਗੇ ਬੈਠ ਜਾ, ਕੋਈ ਕੰਮ ਕਰੀ ਜਾਏ ਮੰਗਲਵਾਰ ਤੋਂ ਬਾਅਦ, ਤੇ ਅੱਜ ਬੰਦ ਕਰ ਦਈਏ ਵੀ ਤੂੰ ਤਾਲੇ ਨਹੀਂ ਕੱਟਣੇ ਸੀਗੇ। ਮੈਂ ਕਿਹਾ ਤਾਲੇ ਕੱਟ ਲਏ ਤੇ ਫਿਰ ਕੀ ਹੋ ਗਏ?
ਨਹੀਂ, ਕੋਈ ਕਮਿਟਮੈਂਟ ਤਾਂ ਨਹੀਂ ਕਰਕੇ ਗਏ ਸੀ ਸੁਰਿੰਦਰ ਜੀ ਇਹਦੇ ਨਾਲ ਕੋਈ?
ਕਮਿਟਮੈਂਟ ਕੋਈ ਨਹੀਂ। ਨਹੀਂ, ਕਮਿਟਮੈਂਟ ਕੋਈ ਨਹੀਂ। ਮੇਰੇ ਨਾਲ ਮਾਮਾ ਜੀ ਮੇਰੇ ਕੋਲ ਬੈਠਦੇ ਹੁੰਦੇ ਉੱਥੇ ਸੁਰਿੰਦਰ ਕੁਮਾਰ ਨਰੂਲਾ, ਵੀ ਕਮਿਟਮੈਂਟ ਕੋਈ ਨਹੀਂ ਸੀ। ਇਹ ਨੌਕਰ ਹੀ ਸੀ 3000 ਰੁਪਏ ਮਹੀਨੇ, ਹਫ਼ਤੇ 12,000 ਰੁਪਏ ਮਹੀਨੇ।
ਹੁਣ ਇਹ ਕੀ ਕਬਜ਼ਾ ਕਰਨਾ ਚਾਹੁੰਦਾ ਸੀਗਾ?
ਉਹਨੇ ਕਬਜ਼ਾ ਹੀ ਕਰਤਾ ਸੀ, ਲੋਕ ਤੋੜ ਕੇ ਆ ਕੱਟੇ ਆ ਉਹਨੇ।
ਜੀ। ਤੇ ਕੋਈ ਗੋਲੀ ਗੋਲੀ?
ਤੇ ਇੱਥੇ ਬੈਠਾ ਉਹਨੂੰ ਸਮਝਾਈ ਜਾਣਾ, ਉਹਦਾ ਮੁੰਡਾ ਆ ਬਾਹਰ ਅੰਦਰ ਕਾਊਂਟਰ ਤੋਂ ਲੰਘ ਕੇ ਗਲ ਪੈ ਗਿਆ ਆ ਕੇ ਉਹ ਅਸ਼ੋਕ ਕੁਮਾਰ ਦੇ, ਤੇ ਫਿਰ ਉਹਨੂੰ ਬਾਹਰ ਲੈ ਕੇ ਬਾਹਰ ਉਹਨੇ ਜਾ ਕੇ ਗੋਲੀ ਚਲਾਈ ਆ।
ਗੋਲੀ ਕਿਹਨੇ ਚਲਾਈ ਹੈ?
ਸ਼ਿਵਮ ਹੈਗਾ ਨਾਮ ਉਹਦਾ, ਸੁਨੀਲ ਦਾ ਮੁੰਡਾ।
ਜਿਹੜਾ ਫੜਿਆ?
ਤੇ ਮੈਂ ਜਾ ਕੇ ਉਹਨੂੰ ਆਖਿਆ ਕਾਕਾ ਨਾ ਕਰ ਨਾ ਕਰ, ਉਹਨੇ ਮੇਰੀ ਦਾੜ੍ਹੀ ਨੂੰ ਹੱਥ ਪਾ ਲਿਆ ਤੇ ਫਿਰ ਗੋਲੀ ਮੇਰੇ ਵੱਲ ਨਹੀਂ ਕਰਨ ਲੱਗਾ ਤੇ ਮੈਂ ਤਾਂ ਹੱਥ ਚੱਕਦਾ ਗੋਲੀ ਤਾਂ ਚੱਲ ਗਈ।
ferozpur ਤੋਂ ਪੱਤਰਕਾਰ ਸੁਖਚੈਨ ਸਿੰਘ ਦੀ ਰਿਪੋਰਟ।